ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਾਮੇਆਣਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਇੱਕ ਸੂਇਆ ਸਵਾਇਆ ਨਾਗਾ ਜੀ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ ਮੇਰਾ ਨਾਮ ਕਰਮਜੀਤ, ਪਿੰਡ ਰਾਮਿਆਣਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9478107901।
ਠੀਕ ਹੈ ਵੀਰੇ, ਦੋ ਨਾਗਾ ਜੀ ਅੱਜ?
ਹਾਂਜੀ ਬਾਈ, ਦੋ ਆ, ਦੋਵੇਂ ਜਰਸੀਆਂ ਜੀ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲੇ ਸੂਏ ਸੂਈ ਹੈ ਬਾਈ, ਆ ਦੂਜੇ ਸੂਏ।
ਕਦੋਂ? ਦੂਜੇ ਸੂਈ। ਕਦੋਂ ਸੂਈ ਹੈ ਜੀ?
ਹਾਂਜੀ, ਇਹ ਕੱਲ ਤੜਕੇ ਸੂਈ ਹੈ ਬਾਈ।
ਬੱਚਾ ਕੀ ਹੈ ਜੀ?
ਮਗਰ ਬੱਚਾ ਬਾਈ।
ਜੀਆਰ ਦੀ ਡਨ ਆ ਜੀ?
ਹਾਂਜੀ, ਵੀਡੀਓ ਪਈ ਆਪਣੇ ਕੋਲ ਜੀ।
ਕਿੰਨਾ ਬੋਲਾ ਤਿਆਰ ਹੈ ਜੀ?
ਬਾਈ ਇਹ ਥੱਲੇ 12 ਲੀਟਰ ਬੋਲਾ ਤਿਆਰ ਆ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਜੋਕ ਕੇ। ਦੋ ਟਾਈਮ ਚਾਰ ਟਾਈਮ ਦੀਆਂ ਟੋਕਿਆਂ ਚੋਕਿਆਂ ਚੋਕੇ ਲੈ।
ਥਣਾ ਦੀ ਦਾ ਚੋ ਕੇ ਲੈ ਜਾਓ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ
ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ, ਕੱਲ ਦੀ ਸੂਈ ਆ। 12 ਲੀਟਰ ਨੈਟ ਬੌਲੀ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬੱਚਾ ਮਗਰ ਆ ਜਾਂਦਾ ਜੀ ਵੱਛਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ। ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਦੁੱਧ 17-18 ਲੀਟਰ ਖੁੱਲਾ ਪਾ ਜੂਗੀ।
ਠੀਕ ਹੈ, ਚੰਗੀ ਆ। ਬਾਕੀ ਚਮਕ ਦਮਕ ਵਾਲੀ ਵੱਛੀ ਆ, ਛੋਟੀ ਛੋਟੀ ਸਿੰਗ ਜੇ ਤਾਂ ਹੈਗੇ ਆ।
ਥਣਾ ਦੀ ਭਾਰ ਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਠੀਕ ਆ, ਮਾਰਦੀ ਮੁਰਦੀ ਦਾ ਨਹੀਂ ਬਾਈ?
ਮੈਂ ਨਾ ਬਾਈ ਜਮਾਂ ਹੀ ਜਿਵੇਂ ਮਰਜ਼ੀ ਥੱਲੇ ਹੱਥ ਲਾਈ ਚਲੋ, ਬੈਠੀ ਚਲੋ, ਸਿੰਗਾਂ ਨੂੰ ਹਜੇ ਕੋਈ ਚੱਕਰ ਹੀ ਨਹੀਂ ਬਾਈ।
ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਦੀ
ਬਾਈ ਆਪਾਂ ਜਮਾਂ ਜਾਇਜ਼ ਹੀ ਡਿਮਾਂਡ 58,000 ਰੁਪਏ ਉਹ ਚ ਛੋੜ ਕਰ ਦਿਆਂਗੇ ਬਾਈ।
ਹੋ ਜੂ ਮਾਣਾ ਮੋਟਾ?
ਹਾਂ, ਮਾਨਤਾਨ ਹੋ ਜੂ ਬਾਈ।
ਠੀਕ ਹੈ ਜੀ, 58,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ, ਜਾਇਜ਼ ਡਿਮਾਂਡ ਆ ਜੀ। ਬਾਕੀ 12 ਕਿਲੋ ਬੌਲੀ ਆਪਦੀ ਜੋਕ ਕੇ ਲੈ ਜਾਓ। ਗਰਮੀਆਂ ਦਾ ਤੋਹਫਾ ਵੀਰੇ, ਗਰਮੀ ਕਰਮ ਵਾਲੀ ਨੇ ਘੱਟ ਮਨਾਉਣੀ ਆ ਤੇ ਦੁੱਧ ਹੋਊ ਸੰਘਣਾ ਜੀ। 2 ਨੰਬਰ ਜਰਸੀ, ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂਣੀ ਆ ਬਾਈ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਬਾਈ ਦੋ ਕੁ ਦਿਨ ਮਸਾਂ ਲਊਗੀ, ਗਾਂ ਤਿਆਰ ਆ ਵਧੀਆ ਗਾਂ ਦੀ।
ਤਿਆਰੀਆਂ 'ਚ ਹੀ ਆ।
ਹਾਂਜੀ ਹਾਂ, ਇਹ 18 ਦਾ ਦੁੱਧ ਪਲੱਸ ਪਾਊਗੀ ਬਾਈ।
ਕਿੰਨਾ ਕੁ ਪਾਜੂ ਵੀਰੇ ਦੁੱਧ? ਠੀਕ ਹੈ, ਚੰਗੀ ਹੈ। ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਬਾਈ ਆਪਣੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਇਹ ਤੀਜਾ ਸੂੰਦੀ ਹੈ ਜੀ, 2-3 ਦਿਨ ਹੀ ਲਊਗੀ, ਤਿਆਰੀਆਂ 'ਚ ਹੀ ਆ। ਬਾਕੀ ਝੁੰਗੀ ਆ ਵੀਰੇ, ਝੁੰਗੀ ਕਰਮ ਵਾਲੀ ਹੁੰਦੀ ਆ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਥਣ।
ਗਾਂ ਦੀ ਆਪਣੀ ਫੁੱਲ ਗਾਰੰਟੀ ਆ ਵੀ ਗਾਂ 'ਚ ਕੋਈ ਨੁਕਸ ਹੋਵੇ, ਜੇ ਅਗਲਾ ਆ ਕੇ ਆਏ ਨਾ ਵੀ ਆ ਕੇ ਕੋਈ ਨੁਕਸ ਨਿਕਲ ਗਿਆ, ਆਪਾਂ ਕਿਰਾਇਆ ਦੇ ਕੇ ਤੋਰਾਂਗੇ ਅਗਲੇ ਨੂੰ।
ਠੀਕ ਹੈ ਜੀ, ਆਪਾਂ ਬਾਈ ਠੀਕ ਹੈ ਜੀ। ਲਓ ਬਾਈ ਕਹਿੰਦਾ ਇੰਨੀ ਜ਼ਿੰਮੇਵਾਰੀ ਹੈ ਬਈ, ਗਾਂ 'ਚ ਕੋਈ ਨੁਕਸ ਨਿਕਲ ਜੇ ਆਪਾਂ ਕਿਰਾਇਆ ਦੇ ਕੇ ਤੋਰਾਂਗੇ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਹੈ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ, ਵਜਨ ਵਜੂਦ ਵੀ ਚੰਗਾ, 18 ਤੋਂ ਪਲੱਸ ਚੱਲੂਗੀ ਕਿਉਂਕਿ ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ।
ਹਜੇ 2 ਦਿਨ ਪਈ ਆ। ਜਿਹੜੀਆਂ ਵਾਲ ਢਿੱਲਾਂ ਹਵਾਨੇ 'ਚ ਤੁਹਾਨੂੰ ਦੇਖ ਰਹੀਆਂ ਨੇ, ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਬਾਈ ਕਹਿੰਦਾ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆ ਜੇ, ਗਾਂ 'ਚ ਨੁਕਸ ਨਿਕਲਦਾ ਕਿਰਾਇਆ ਲੈ ਜੇ ਮੇਰੇ ਵੱਲੋਂ। ਜਿਹੜਾ ਕੇਰਾਂ ਬਹਿ ਗਿਆ ਥੱਲੇ ਉੱਠਦਾ ਨੀਗਾ, ਠੰਡੀ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਜੋ ਮਰਜ਼ੀ ਬਈ ਗਾਂ ਜੋ ਮਰਜ਼ੀ,
ਹਜੇ ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ ਜੀ।
ਕੋਈ ਚੱਕਰ ਹੀ ਨਹੀਂ ਬਾਈ। ਨਾ ਮਾਰਨ ਮੂਰਨ ਦਾ ਕੋਈ ਚੱਕਰ ਆ ਵੀ ਜਿਵੇਂ ਮਰਜ਼ੀ ਉਹ ਕਰੀ ਜਾ, ਜਿਵੇਂ ਮਰਜ਼ੀ ਲੱਤਾਂ ਲੁੱਤਾਂ ਨੂੰ ਕਰੀ ਜਾ।
ਠੀਕ ਹੈ ਵੀਰੇ, ਤੇ ਠੀਕ ਹੈ ਜੀ। ਇਹਦੀ ਡਿਮਾਂਡ ਜੀ?
ਇਹ ਬਈ ਇੱਕ ਹੀ ਡਿਮਾਂਡ 53,000 ਚ ਮਾਨਤਾਨ ਕਰ ਦਿਆਂਗੇ।
53 ਜਾਇਜ਼ ਡਿਮਾਂਡ ਆ, ਛੋਟੇ ਛੋਟੇ ਭਾਈ ਆ। 53,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।